ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਤੇਤੀ ਫੁੱਟ ਵਾਸੀ ਜਿੰਨੇ ਵੀ ਸਾਡੇ ਯੂਥ ਕਲੱਬ ਵੀਰਾਂ ਨੂੰ ਦੱਸਣ ਜਾ ਰਿਹਾ ਵੀ ਸਾਡੇ ਖੂਨਦਾਨ ਕੈਂਪ ਲੱਗਣ ਜਾ ਰਿਹਾ ਤੇਰਾਂ ਤੇਰਾਂ ਜਿਹੜਾ ਫਿਟਨੈਸ ਹੈਲਥ ਕਲੱਬ ਹੈ ਉਹਦੇ ਵਿੱਚ, ਤੇ ਇਹਨੂੰ ਕਰਵਾਉਣ ਵਾਲੇ ਸਾਡੇ ਮਹਾ ਪੰਜਾਬ ਨਿਊਜ਼ ਵਾਲੇ ਜਿਹੜੇ ਕਿ ਸਪਾਂਸਰ ਕਰ ਰਹੇ ਆ। ਸਾਰੇ ਵੀਰਾਂ ਅੱਗੇ ਬੇਨਤੀ ਕਰਦਾ ਵੀ ਇਸ ਜਿਮ ਦੇ ਵਿੱਚ ਪਹੁੰਚ ਕੇ ਸੱਤ ਦਸੰਬਰ ਦਿਨ ਐਤਵਾਰ ਨੂੰ ਜਿਹੜਾ ਕਿ ਖੂਨਦਾਨ ਦੀ ਸੇਵਾ ਕਰੀਏ। ਇਹ ਸਭ ਤੋਂ ਵੱਡੀ ਸੇਵਾ। ਸਾਰੇ ਵੀਰਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਸਾਰੇ ਵੀਰ ਪਹੁੰਚ ਕੇ ਇਹ ਸੇਵਾ ਜ਼ਰੂਰ ਲੈਣ। ਇਹ ਮਾਲਕ ਦੀ ਦਿੱਤੀ ਹੋਈ ਸੇਵਾ ਇਹ ਜ਼ਰੂਰ ਕਰਨੀ ਚਾਹੀਦੀ ਹੈ। ਤੇ ਸਾਡਾ ਬੱਲੀ ਵੀਰ ਜਿਹੜੇ ਕਿ ਜਿਮ ਦੇਖਦੇ ਆ, ਇਹਨਾਂ ਦੀ ਵੀ ਪੂਰੀ ਟੀਮ ਨਾਲ ਹੈ। ਸਾਰੇ ਜਾਣੇ ਮਿਹਨਤ ਨਾਲ ਇਹ ਸੇਵਾ ਕਰ ਰਹੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇਹ ਖੂਨਦਾਨ ਸੇਵਾ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।